ਸਿਆਣੇ ਸੱਚ ਹੀ ਕਹਿੰਦੇ ਨੇ ਕਿ ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ ਹੈ। ਦਾਦੇ ਦਾਦੀ ਨੂੰ ਆਪਣੇ ਪੁੱਤਾਂ ਨਾਲੋਂ ਪੋਤੇ ਪੋਤੀਆਂ ਵੱਧ ਪਿਆਰੇ ਹੁੰਦੇ ਨੇ। ਦਾਦੇ ਦਾਦੀਆਂ ਆਪਣੇ ਪੋਤੇ ਪੋਤੀਆਂ ਉੱਪਰੋਂ ਜਾਨ ਵਾਰਦੇ ਨੇ, ਉਹਨਾਂ ਦੇ ਮੂੰਹੋਂ ਕੱਢੀ ਹਰ ਜਿੱਦ ਨੂੰ ਪੂਰਾ ਕਰਦੇ ਨੇ। ਜਦ ਕੋਈ ਦਿਨ ਤਿਉਹਾਰ ਆਉਂਦਾ ਹੈ ਤਾਂ ਦਾਦਾ ਦਾਦੀ ਨੂੰ ਇਹ ਹੁੰਦਾ ਹੈ ਕਿ ਸਾਡੇ ਪੋਤੇ ਪੋਤੀਆਂ ਸਾਡੇ ਨਾਲ ਹੋਣ। ਇੱਧਰ ਮਾਂਗਟ ਫੈਮਿਲੀ ਵੱਲ ਦੇਖਿਆ ਜਾਵੇ ਤਾਂ ਉਹਨਾਂ ਦੇ ਪੋਤਰੇ ਜੋ ਕਿ ਇਸ ਟਾਈਮ ਇੰਡੀਆ ਆਏ ਹੋਏ ਸੀ, ਇੰਡੀਆ ਆਉਣ ਦੇ ਬਾਵਜੂਦ ਵੀ ਉਹਨਾਂ ਦੇ ਪੋਤਿਆਂ ਨੇ ਆਪਣੇ ਨਾਨਕੇ ਘਰ ਵਿੱਚ ਦੀਵਾਲੀ ਮਨਾਈ। ਜਦਕਿ ਇਹਨਾਂ ਦੇ ਛੋਟੇ ਪੋਤਰੇ ਅਰਮਾਨ ਦੀ ਪਹਿਲੀ ਦੀਵਾਲੀ ਸੀ ਤੇ ਪਹਿਲੀ ਦੀਵਾਲੀ ਦਾਦਾ ਦਾਦੀ ਨੇ ਆਪਣੇ ਨਾਲ ਆਪਣੇ ਪੋਤਰੇ ਦੀ ਨਹੀਂ ਮਨਾਈ। ਦਾਦਾ ਦਾਦੀ ਤਾਂ ਜੋ ਆਪਣੇ ਘਰ ਵਿੱਚ ਦੀਵੇ ਜਗਾਉਂਦੇ ਨੇ, ਰੌਸ਼ਨੀ ਕਰਦੇ ਨੇ, ਉਹ ਆਪਣੇ ਪੁੱਤ ਪੋਤਿਆਂ ਦੇ ਨਾਂ ਦੇ ਹੀ ਦੀਵੇ ਜਗਾਉਂਦੇ ਨੇ, ਉਹਨਾਂ ਦੀ ਖੁਸ਼ੀ ਵਿੱਚ ਹੀ ਦੀਵੇ ਜਗਾਉਂਦੇ ਨੇ ਤੇ ਦੀਪਮਾਲਾ ਕਰਦੇ ਨੇ। ਪਰ ਇੱਧਰ ਦੇਖਿਆ ਜਾਵੇ ਤਾਂ ਮਾਂਗਟ ਫੈਮਿਲੀ ਵੱਲੋਂ ਆਪਣੇ ਪੋਤਿਆਂ ਨੂੰ ਬਿਲਕੁਲ ਵੀ ਦੀਵਾਲੀ ਦੇ ਮੌਕੇ ਤੇ ਮਿਸ ਨਹੀਂ ਕੀਤਾ ਗਿਆ, ਨਾ ਹੀ ਉਹ ਆਪਣੇ ਪੋਤਿਆਂ ਨੂੰ ਦੀਵਾਲੀ ਦੇਣ ਲਈ ਉਹਨਾਂ ਦੇ ਨਾਨਕਾ ਘਰ ਪਹੁੰਚੇ। ਸ਼ਰਨ ਨੇ ਵਲੌਗ ਪਾਇਆ ਸੀ ਜਿਸ ਵਿੱਚ ਉਹ ਦਿਖਾ ਰਹੀ ਸੀ ਕਿ ਬੱਚਿਆਂ ਨੇ ਆਪਣੇ ਨਾਨਕੇ ਪਿੰਡ ਵਿੱਚ ਹੀ ਦੀਵਾਲੀ ਮਨਾਈ ਹੈ। ਉੱਥੇ ਉਹਨਾਂ ਨੇ ਬਹੁਤ ਹੀ ਖੁਸ਼ੀ-ਖੁਸ਼ੀ ਤੇ ਧੂਮ-ਧਾਮ ਨਾਲ ਦੀਵਾਲੀ ਮਨਾਈ ਹੈ। ਇਸ ਗੱਲ ਨੇ ਬਹੁਤ ਸਾਰੇ ਲੋਕਾਂ ਨੂੰ ਸੋਚਾਂ ਵਿੱਚ ਪਾ ਦਿੱਤਾ ਕਿ ਸ਼ਰਨ ਨੇ ਆਪਣੇ ਸਹੁਰੇ ਪਿੰਡ ਜਾ ਕੇ ਦੀਵਾਲੀ ਕਿਉਂ ਨਹੀਂ ਮਨਾਈ। ਸ਼ਰਨ ਨੂੰ ਬਹੁਤ ਸਾਰੇ ਲੋਕਾਂ ਨੇ ਕਮੈਂਟ ਵੀ ਕੀਤੇ, ਸਵਾਲ ਵੀ ਪੁੱਛੇ, ਪਰ ਉਸਨੇ ਕਿਸੇ ਦਾ ਕੋਈ ਰਿਪਲਾਈ ਨਹੀਂ ਦਿੱਤਾ। ਤੇ ਹੁਣ ਸ਼ਰਨ ਜਾ ਰਹੀ ਹੈ ਆਪਣੇ ਸਹੁਰੇ ਪਿੰਡ, ਕਿਉਂਕਿ ਹੁਣ ਮਨਿੰਦਰ ਇੰਡੀਆ ਆ ਰਿਹਾ ਹੈ। ਮਨਿੰਦਰ ਨੇ ਵੀ ਵਲੌਗ ਪਾ ਕੇ ਆਪਾਂ ਨੂੰ ਇਹ ਦੱਸਿਆ ਹੈ ਕਿ ਮੈਂ ਇੰਡੀਆ ਜਾ ਰਿਹਾ ਹਾਂ। ਉਹਨਾਂ ਦਾ ਵਲੌਗ ਬਾਅਦ ਵਿੱਚ ਆਇਆ ਹੋਵੇਗਾ, ਜਦ ਕਿ ਮਨਿੰਦਰ ਆਪਣੇ ਪਿੰਡ ਪਹੁੰਚ ਚੁੱਕਾ ਹੋਵੇਗਾ। ਉਸ ਦੇ ਪਹੁੰਚਣ ਤੋਂ ਬਾਅਦ ਹੀ ਸ਼ਰਨ ਆਪਣੇ ਸਹੁਰੇ ਘਰ ਚੱਲੀ ਹੈ, ਜਿੱਥੇ ਲੋਕਾਂ ਨੂੰ ਬਹੁਤ ਸਾਰੇ ਸਵਾਲਾਂ ਨੇ ਘੇਰ ਲਿਆ ਹੈ ਕਿ ਸ਼ਰਨ ਨੇ ਆਪਣੇ ਸੱਸ ਸਹੁਰਾ ਨਾਲ ਦੀਵਾਲੀ ਕਿਉਂ ਨਹੀਂ ਮਨਾਈ। ਅਜਿਹਾ ਉਹਦੇ ਮਨ ਵਿੱਚ ਕੀ ਡਰ ਸੀ ਕਿ ਉਹ ਆਪਣੇ ਘਰ ਵਾਲੇ ਤੋਂ ਬਿਨਾਂ ਆਪਣੇ ਸਹੁਰਾ ਪਰਿਵਾਰ ਵਿੱਚ ਨਹੀਂ ਗਈ, ਜਦਕਿ ਮਸਾਂ ਮਸਾਂ ਦੀਵਾਲੀ ਬੱਚੇ ਆਏ ਸੀ ਤੇ ਸਾਰੇ ਪਰਿਵਾਰ ਨੇ ਰਲ ਮਿਲ ਕੇ ਦੀਵਾਲੀ ਮਨਾਉਣੀ ਸੀ ਤੇ ਹੋਇਆ ਇਸ ਦੇ ਉਲਟ। ਬੱਚਿਆਂ ਨੇ ਆਪਣੇ ਨਾਨਕੇ ਘਰ ਵਿੱਚ ਦੀਵਾਲੀ ਮਨਾਈ ਤੇ ਰਹਿ ਗਏ ਫੌਜੀ ਫੌਜਨ ਇਕੱਲੇ ਹੀ। ਬਾਕੀ ਤੁਹਾਡੇ ਇਹਨਾਂ ਸਾਰੇ ਸਵਾਲਾਂ ਬਾਰੇ ਕੀ ਵਿਚਾਰ ਨੇ, ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇਣੀ। ਤੇ ਬਾਕੀ ਸ਼ਰਨ ਦੇ ਪ੍ਰਤੀ ਤੁਹਾਡੇ ਕੀ ਵਿਚਾਰ ਹੈ ਕਿ ਸ਼ਰਨ ਦੀਵਾਲੀ ਤੋਂ ਪਹਿਲਾਂ ਆਪਣੇ ਸਹੁਰੇ ਘਰ ਵਿੱਚ ਕਿਉਂ ਨਹੀਂ ਗਈ? ਅਜਿਹਾ ਕੀ ਕਾਰਨ ਸੀ ਕਿ ਉਸਨੇ ਦੀਵਾਲੀ ਆਪਣੇ ਪੇਕੇ ਘਰ ਵਿੱਚ ਹੀ ਮਨਾਈ? ਤੁਸੀਂ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜ਼ਰੂਰ ਦੇਣਾ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।